ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਪਿਆਰੇ ਕਸਟਮਰਾਂ ਨੂੰ, ਜਿਨ੍ਹਾਂ ਨੇ ਸਾਨੂੰ ਵੀਡੀਓ 'ਚ ਬਹੁਤ ਜ਼ਿਆਦਾ ਪਿਆਰ ਦਿੰਦੇ ਹੈ, ਬਹੁਤ ਵਧੀਆ ਸਾਡੀ ਵੀਡੀਓ ਨੂੰ ਮਤਲਬ ਸ਼ੇਅਰ ਕਰਦੇ ਹੈ। ਤੇ ਆਓ ਆਪਾਂ ਸਾਰੇ ਜਾਣੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ 2 ਦਿਨ ਹੋ ਗਏ ਪਹਿਲਾਂ ਵੀਡੀਓ ਪਾਈ ਸੀ ਕੁੜਤੇ ਪਜਾਮਿਆਂ ਦੀ, ਪੈਰਿਸ ਬੂਟੀ ਦੀ ਤੇ ਪੀਸੀ ਦੀ 250 ਰੁਪਏ, ਹੋਰ ਸਾਰੇ ਆਪਾਂ ਦੱਸਿਆ ਹੋਇਆ ਹੈ, ਪਤਾ ਹੀ ਹੈ। ਸਾਰੇ ਵੀਡੀਓ ਦੇਖਦੇ ਆ, ਬਹੁਤ ਵਧੀਆ ਪਿਆਰ ਮਿਲਦਾ ਵੀਡੀਓ 'ਚ, ਬਹੁਤ ਵਧੀਆ ਦੇਖਦੇ ਲੋਕ, ਕਮੈਂਟ ਵੀ ਬਹੁਤ ਸੋਹਣੇ ਕਰਦੇ ਆ ਸਾਨੂੰ। ਤੇ ਅੱਜ ਆਪਣੇ ਕੋਲ ਨਾ ਵੀਰ ਜੀ ਇੱਕ ਸ਼ਿਮਰ ਦੀਆਂ ਚੁੰਨੀਆਂ ਲੈ ਕੇ ਆਏ ਆ ਆਪਾਂ। ਚੁੰਨੀਆਂ ਸ਼ਿਮਰ ਦੀਆਂ, ਸਾਰੇ ਰੰਗ ਹੈ ਉਹਦੇ ਵਿੱਚ, ਜਿਹੜਾ ਮਰਜ਼ੀ ਕਲਰ ਲੈ ਲਓ। 2.5 ਮੀਟਰ ਦੀ ਕੱਟ ਹੈ ਵੀਰ ਜੀ, ਤੇ ਪੂਰੀ ਵਧੀਆ ਉੱਤੇ ਆਉਂਦੀ ਹੈ ਚੁੰਨੀ, ਬਹੁਤ ਵਧੀਆ ਸੋਹਣੀ ਲੱਗਦੀ ਹੈ, ਚਿਲਕਦੀ ਹੈ ਚੁੰਨੀਆਂ। ਉਹ ਚੁੰਨੀਆਂ ਲੈ ਕੇ ਆਏ ਆਪਾਂ, ਤੁਹਾਨੂੰ ਬਸ ਚੁੰਨੀਆਂ ਦਿਖਾਵਾਂਗੇ। ਆਪਾਂ ਤੁਹਾਡੇ 2 ਕੁ ਮਿੰਟ ਹੀ ਲੈਣੇ ਆ, ਬਾਹਲਾ ਸਮਾਂ ਨਹੀਂ ਲੈਂਦੇ। ਤੇ ਵੀਰ ਜੀ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ, ਸਬਸਕ੍ਰਾਈਬ ਤੇ ਸ਼ੇਅਰ ਇਹ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਆਪਾਂ ਤੁਹਾਨੂੰ ਚੁੰਨੀਆਂ ਦਿਖਾਉਣੇ ਆ। ਚੁੰਨੀਆਂ ਦੇਖੋ ਵੀਰੇ, ਪਹਿਲਾਂ ਤਾਂ ਇਹਦੀ ਉਹ ਦੇਖੋ, ਸ਼ਾਈਨਿੰਗ ਦੇਖੋ ਵੀਰੇ, ਕਿੰਨੀ ਵਧੀਆ ਸ਼ਾਈਨਿੰਗ ਹੈ। ਦੇਖੋ ਸ਼ਾਈਨਿੰਗ। ਇੱਕ ਤਾਂ ਇਹ ਪਤਲੀ ਵੱਧ ਹੈ ਥੋੜ੍ਹੀ ਜਿਹੀ, ਇਹ ਵੀਡੀਓ ਦੇ ਵਿੱਚ ਨਾ ਸਮਾਰ ਕੇ ਉਹ ਨਹੀਂ ਦਿਸ ਰਹੀ। ਸਾਈਜ਼ ਦੇਖੋ ਵੀਰੇ, ਕਿੰਨਾ ਵਧੀਆ ਸਾਈਜ਼ ਹੈ ਇਹਦਾ। 2.5 ਮੀਟਰ ਦਾ ਕੱਟ ਹੈ ਵੀਰ ਜੀ ਇਹਦਾ। ਸ਼ਿਮਰ ਦੀ ਚੁੰਨੀ ਹੈ, ਸ਼ਿਮਰ ਵਧੀਆ ਉੱਤੇ ਲੱਗੀ ਹੈ ਤੇ ਬਹੁਤ ਸੋਹਣੀ ਲੱਗੀ ਹੈ। ਤੇ ਇਹਦਾ ਰੇਟ ਵੀਰ ਜੀ ਕੁੱਲ ਆਪਣਾ 150 ਰੁਪਿਆ ਰੇਟ ਹੈ। 2.5 ਮੀਟਰ ਦੀ ਕੱਟ ਹੈ, ਪੂਰੀ ਵਧੀਆ ਸਿਰ ਤੇ ਖੜਦੀ ਹੈ, ਸਿਰ ਤੇ ਨਾ ਤਾਂ ਤਿਲਕਦੀ ਵੀ ਹੈ ਨਹੀਂ ਵੀਰ ਜੀ, ਵਧੀਆ ਖੜਦੀ ਹੈ ਸਿਰ ਤੇ ਇਹ। ਇਹਦਾ ਰੇਟ ਕੁੱਲ 150 ਰੁਪਿਆ 2.5 ਮੀਟਰ ਦਾ। ਇਹ ਚਿਲਕ ਦੇਖੋ ਇਸ ਵੇਲੇ, ਦੇਖੋ ਵੀਰੇ ਕਿੰਨੀ ਸੋਹਣੀ ਚਿਲਕਦੀ ਹੈ, ਦੇਖੋ। ਇਹ ਸ਼ਿਮਰ ਹੈ ਵੀਰੇ, ਸ਼ਿਮਰ ਦਾ 2.5 ਮੀਟਰ ਦੀ ਕੱਟ ਹੈ। ਵੱਡੀ ਗੱਲ ਵੀਰ ਜੀ ਇਹ ਹੈ ਵੀ ਇਹਦੇ ਵਿੱਚ ਤੁਹਾਨੂੰ ਰੰਗ ਕਲਰ ਸਾਰੇ ਮਿਲਣਗੇ। ਆਪਦਾ ਕੱਪੜਾ ਲੈ ਆਓ ਨਾਲ। ਆਹ ਕਲਰ ਆਪਣੇ ਕੋਲ ਦੇਖੋ ਵੀਰੇ ਕਿੰਨੇ ਪਏ ਆ। ਆਹ ਸਾਰਾ ਮਾਲ ਚੁੰਨੀਆਂ ਦਾ ਹੀ ਹੈ ਵੀਰੇ, ਬਹੁਤ ਜ਼ਿਆਦਾ ਕਲਰ ਪਿਆ। ਦੇਖੋ, ਦੇਖੋ ਕਿੰਨੇ ਸੋਹਣੇ ਕਲਰ ਪਏ ਆ। ਆਹ ਦੇਖੋ ਵੀਰੇ, ਸਾਰਾ ਮਾਲ ਨਵੇਂ ਆਇਆ, ਚੁੰਨੀਆਂ ਹੀ ਲਿਆਤੀਆਂ ਆਪਾਂ, ਸ਼ਿਮਰ ਦੀਆਂ ਆਈਆਂ ਚੁੰਨੀਆਂ। ਜ਼ੂਮ ਕਰਕੇ ਦਿਖਾਈਂ ਮਾੜਾ ਇਹਨੂੰ। ਆਹ ਦੇਖੋ ਕਿੰਨਾ ਸੋਹਣਾ ਸਟੱਫ ਹੈ ਇਹਦਾ, ਕੱਪੜੇ ਦਾ ਬਹੁਤ ਸੋਹਣਾ ਗਾ। ਤੇ ਜਿਹੜਾ ਉਹ ਕੀਤਾ ਹੁੰਦਾ ਨਾ, ਦੇਖੋ ਵੀਰੇ, ਕੰਨੀ ਇਹਦੀ ਆਹ ਕਰੀ ਹੋਈ ਹੈ, ਪੀਕੋ ਕਰੀ ਹੋਈ ਹੈ। ਦੇਖੋ ਕੰਨੀ ਦੀ, ਆਹ ਦੇਖੋ, ਇਹਦੀ ਪੀਕੋ ਕਰੀ ਹੋਈ ਹੈ ਕੰਨੀ ਦੀ, ਨਾ ਕੰਨੀ ਉਧੜੇ, ਕੰਨੀ ਬਹੁਤ ਸ਼ਾਨਦਾਰ ਹੈ। ਹਰ ਇੱਕ ਰੰਗ ਨੇ, ਸਾਰੇ ਰੰਗ ਹੈ ਵੀਰੇ, ਦੇਖੋ ਰੰਗ ਦੇਖੋ ਸਾਰੇ ਨਾ। 2.5 ਮੀਟਰ ਦੀ ਕੱਟ ਹੈ, ਰੇਟ ਕੁੱਲ 150 ਰੁਪਿਆ। ਆਪਦਾ ਕੱਪੜਾ ਨਾਲ ਲਿਆ ਕੇ ਸਿਲੈਕਟ ਕਰਕੇ ਲਿਜਾ ਸਕਦਾ ਹੈ। ਤੇ ਇੱਕ ਆਪਾਂ ਸਾਰੀ ਵੀਡੀਓ 'ਚ ਪਹਿਲਾਂ ਵੀ ਆਪਾਂ ਦੱਸੀ ਹੈ ਵੀਰ ਜੀ ਵੀ ਆਪਣੇ ਕੋਲੇ ਗਰਮੀਆਂ ਦਾ ਕੱਪੜਾ ਬਹੁਤ ਜ਼ਿਆਦਾ ਆ ਗਿਆ ਆਪਣੇ ਕੋਲੇ, ਜਿੰਨਾ ਮਰਜ਼ੀ ਲੈ ਜਾਓ।
ਸਸਤੇ ਤੋਂ ਸਸਤਾ 140 ਰੁਪਏ ਤੋਂ ਸਟਾਰਟ ਹੋ ਜਾਂਦਾ ਕੁੜਤਾ। ਆਪਣੇ ਕੋਲੇ ਸੂਟ ਜਿਹੜਾ ਲੇਡੀ ਸੂਟ ਹੈ, 140 ਰੁਪਏ ਤੋਂ ਸਟਾਰਟ ਹੋ ਕੇ ਜਿੰਨੇ ਵਾਲਾ ਮਰਜ਼ੀ ਲੈ ਲਓ। ਆਪਣੇ ਕੋਲ ਹਰ ਇੱਕ ਚੀਜ਼ ਦੀ ਆਪਣੇ ਕੋਲ ਹੈਗਾ, ਪੈਰਸ ਬੂਟੀ ਹੈ, ਕਾਟਨ ਹੈ ਤੇ ਕੈਮਰਿਕ ਹੈਗੀ, ਸਾਰੀ ਚੀਜ਼, ਜਾਮ ਵਗੈਰਾ। ਆਪਣੇ ਆ ਬੈਲ ਹੈ, ਪੱਗਾਂ ਦੀ ਬੈਲ ਵੀਰੇ, ਆਪਾਂ 35 ਰੁਪਏ ਮੀਟਰ ਦਿੰਨੇ ਆ, ਦੁਕਾਨਦਾਰ ਨੂੰ ਲੈਸ ਲਾਵਾਂਗੇ। ਤੇ ਕੁੜਤੇ ਪਜਾਮੇ ਵੀਰ ਜੀ ਆਪਣੇ ਕੋਲ 180 ਰੁਪਏ ਤੋਂ ਸਟਾਰਟ ਹੋ ਕੇ ਜਿੰਨੇ ਵਾਲਾ ਮਰਜ਼ੀ ਲੈ ਜਾਓ ਕੁੜਤਾ ਪਜਾਮਾ। ਮਾਲ ਬਹੁਤ ਵਧੀਆ ਆਇਆ ਪਿਆ। ਦੁਕਾਨਦਾਰ ਮੇਰੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਇਹ ਲੈਸ ਲਾਉਂਦੇ ਆ ਆਪਾਂ, ਕੋਈ ਇਹੋ ਜਿਹੀ ਗੱਲ ਨਹੀਂ, ਜਦੋਂ ਬੰਦਾ ਆ ਕੇ ਦੱਸਦਾ ਮੈਂ ਦੁਕਾਨਦਾਰਾਂ ਨੂੰ ਲੈਸ ਲੱਗਦਾ। ਤੇ ਵੀਰ ਜੀ ਸ਼ੇਅਰ ਜ਼ਰੂਰ ਕਰ ਲਿਆ ਕਰੋ ਵੀਰ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।